ਜਿਹੜਾ ਭਰਾਵਾਂ ਨੂੰ ਉੱਤੇ ਸ਼ੌਂਕ ਕਰਾਇਆ ਸੀ। ਹਲੋ ਚੰਗੀ ਦਾ ਮੇਰੇ ਭਰਾ ਜਿਹੜੇ ਸਾਰੇ ਨੇ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬੋਰਡਰ ਲਓ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਲਓ ਜੀ ਦੋਸਤੋ, ਜਿਹੜਾ ਕੱਲ ਬੱਚਾ ਜਿਹੜਾ ਸੇਲ 'ਚ ਪਾਇਆ ਸੀ ਜੀ ਆਪਾਂ, ਉਹਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਣ ਲੱਗੇ ਹਾਂ, ਠੀਕ ਹੈ ਜੀ। ਤੇ ਲਾਲ ਅੱਖਾਂ ਦੇ ਵਿੱਚ ਬੱਚਾ ਵਾ ਤੇ ਆਪਾਂ ਦਾਣਾ ਪਾਣੀ ਪਾਉਂਦੇ ਪਏ ਆ, ਤੇ ਮੈਂ ਚਲੋ ਪਹਿਲਾਂ ਸ਼ੌਂਕ ਕਰਾ ਦਿੰਦੇ ਭਰਾਵਾਂ ਨੂੰ। ਲਓ ਵੀਰ ਜੀ, ਆ ਜੀ ਬੱਚਾ ਬਿਲਕੁਲ ਲਾਲ ਗਾੜੀਆਂ ਦੇ ਅੱਖਾਂ ਦੇ ਵਿੱਚ ਜੀ, ਠੀਕ। ਕੱਲ੍ਹ ਜਿਹੜਾ ਭਰਾਵਾਂ ਨੂੰ ਉੱਤੇ ਸ਼ੌਂਕ ਕਰਾਇਆ ਸੀ। ਹਲੋ ਚੰਗੀ ਦਾ ਮੇਰੇ ਭਰਾ ਜਿਹੜੇ ਸਾਰੇ ਨੇ ਸ਼ੌਂਕ ਕਰ ਲਓ। ਬਾਕੀ ਜਿਹੜੇ ਆਪਣੇ ਚਾਹਣ ਵਾਲੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੁਹਾਨੂੰ ਇਹ ਛੱਡ ਕੇ ਦਿਖਾਉਂਦੇ ਆ ਬੱਚਾ, ਵੇਖੋ ਜੀ ਪਹਿਲਾਂ, ਠੀਕ ਹੈ ਜੀ। ਬੱਚਾ ਪੀਲੀ ਪਲਕ ਦੇ ਵਿੱਚ ਜੀ। ਸਭ ਤੋਂ ਪਹਿਲਾਂ ਪੀਲੀ ਪਲਕ ਵੀ ਸੱਚ ਵਿੱਚ ਚੈੱਕ ਕਰਾ ਦਾਂ। ਆਹ ਦੇਖ ਲਓ ਜੀ, ਪੀਲੀ ਪਲਕ ਦੇ ਵਿੱਚ ਜੀ ਬੱਚਾ। ਰੋਕੀ ਵੀਡੀਓ। ਤੇ ਆਹ ਇਹਦਾ ਪਰ, ਚੌਥੇ ਪਰ ਦਾ ਬੱਚਾ ਏ। ਇੱਕ ਥਾਂ ਕੈਮਰਾ ਖਿਲਾਰ ਕੇ ਰੱਖਣਾ, ਫਿਰ ਨਾ ਵੀਡੀਓ ਸਹੀ ਬਣਦੀ ਆ। ਇੱਕ ਪੱਤਾ ਦੁੰਮ ਜੇ ਇਹਦੀ, ਸਿੰਗਲ ਪੱਤਾ ਦੁੰਮ ਜੇ, ਵੇਖ ਲਓ। ਸਾਰੇ ਜਿੰਨੇ ਆਪਣੇ ਭਰਾ ਵੇਖਦੇ ਪਏ, ਸਾਰਿਆਂ ਦਾ ਧੰਨਵਾਦ। ਸੰਜੀਵ ਚੌਹਾਨ ਸਾਹਿਬ, ਉਹਨਾਂ ਦਾ ਵੀ ਧੰਨਵਾਦ। ਗੁਰਦੇਵ ਭਾਈ ਹੈ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਲਓ ਜੀ, ਆਹ ਜਿਹੜੀ ਹੁਣ ਇਹਦੇ ਕੜੀ ਪਈ, ਤੁਹਾਨੂੰ ਮੈਂ ਕੜੀ ਦਿਖਾਉਣ ਲੱਗਾ। ਕੜੀ ਵੇਖ ਲਓ ਜੀ ਜਨਾਬ, ਪਤਲੀ ਜੀ ਕੜੀ ਪਾਈ ਜੇ ਬੱਚਿਆਂ ਵਾਲੀ। ਆਹ ਇਹਦੇ ਪੰਜੇ ਵੇਖੋ, ਤੇ ਪਤਲਾ ਆ ਤੇ ਨਿੱਕਾ ਜਿਹਾ ਵਜੂਦ ਆ ਬੱਚੇ ਦਾ। ਸੋ ਆਪਣਾ ਇਹਦਾ ਬੱਚਾ ਵਾ, ਠੀਕ ਹੈ ਜੀ। ਜਿਸ ਵੀਰ ਨੂੰ ਚਾਹੀਦਾ ਹੋਵੇ ਆਪਣੇ ਨਾਲ WhatsApp 'ਤੇ ਨੰਬਰ 'ਤੇ ਕੰਟੈਕਟ ਕਰੇ ਜੀ। ਆਪਣਾ ਜਿਹੜਾ WhatsApp number ਹੈ ਜੀ ਬਾਹਠ ਉਨਤਾਲੀ ਚੌਂਹਠ ਚਾਲੀ ਇਕਿਆਸੀ, ਠੀਕ ਹੈ ਜੀ। ਤੇ ਆਪਾਂ ਨੂੰ WhatsApp 'ਤੇ ਜਿਹੜਾ ਮੈਸੇਜ ਕਰਿਆ ਕਰੇ ਮੇਰਾ ਭਰਾ, ਜਿਹੜਾ ਕਾਲ ਜਿਹੜੇ ਕਰਦੇ ਰਹਿੰਦੇ ਨਾ, ਕਿਉਂਕਿ ਤਕਰੀਬਨ ਮੈਸੇਜ 'ਤੇ ਆਪਾਂ ਜਵਾਬ ਦੇ ਦੇਈਦਾ ਵਾ, ਤੇ ਜਿਹੜਾ ਉੱਤੇ ਹੁੰਦਾ ਵਾ ਬਹੁਤ ਜ਼ਿਆਦਾ ਘੱਟ ਹੁੰਦਾ ਵਾ। ਲਓ ਵੀਰ ਜੀ, ਆਹ ਛਾਵੇਂ ਦੇ ਜਿਹੜੀ ਆ ਵੀਡੀਓ ਬਣਾ ਰਿਹਾ ਜੀ ਅੰਦਰ। ਆਹ ਇਹਦੀ ਅੱਖ ਹੈਗੀ ਜੀ, ਠੀਕ ਹੈ, ਲਾਲ ਹੀ ਲੱਗਦੀ ਪੂਰੀ ਗਾੜੀ, ਠੀਕ ਹੈ ਜੀ। ਆਹ ਵੇਖ ਲਓ ਜੀ, ਬੱਚਾ ਖਲੋਂਦਾ ਬਹੁਤ ਵਧੀਆ, ਪਰ ਇਹ ਜਦੋਂ ਸਹਿਮ ਜਾਂਦਾ ਨਾ, ਇਹ ਸਹਿਮ ਜਾਂਦਾ ਬੱਚਾ, ਤੇ ਉਹਦੇ ਕਾਰਨ ਜਿਹੜਾ ਨਾ ਖਲੋਂਦਾ ਨਹੀਂ ਚੰਗੀ ਤਰ੍ਹਾਂ। ਤਾਂ ਬੱਚਾ ਬਹੁਤ ਹੀ ਜ਼ਿਆਦਾ ਉੱਚਾ ਹੋ ਕੇ ਖਲੋਂਦਾ ਵਾ। ਤੇ ਜਿਹੜੇ ਆਪਣੇ ਵੀਰ ਆ ਜੀ, ਹੁੰਦਲ ਸਾਹਿਬ ਜੀ ਧੰਨਵਾਦ ਹੈ ਜੀ। ਅਮਿਤਪਾਲ ਸਿੰਘ ਜੀ ਮਜੀਠੇ ਤੋਂ, ਜੋਤ ਭਾਜੀ, ਮਲਕੀਤ ਭਾਜੀ, ਮਲਕੀਤ ਰੰਧਾਵਾ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ। ਹਣੀ ਭਾਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਲਓ ਜੀ, ਆ ਬੱਚਾ ਹੀ ਵੇਖ ਲਓ, ਜੋਬਨ ਵੀਰ ਆਪਣਾ ਅੰਬਰਸਰੀ ਆ। ਮਿੱਠੂ ਵੀਰ, ਚੀਨੀ ਵੀਰ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਹੜਾ ਤੁਸੀਂ ਕਮੈਂਟ ਕਰਦੇ ਜੇ। ਗੁੱਡੂ ਭਾਜੀ ਹੈ ਜੀ, ਬਾਜਵਾ ਸਾਹਿਬ ਜੀ, ਸਤਿੰਦਰ ਬਾਜਵਾ ਸਾਹਿਬ ਜੀ, ਗੁਰਦਾਸਪੁਰ ਤੋਂ ਵੀਰ ਹੈ ਜੀ ਸ਼ਿਵ ਭਾਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਤੇ ਲਓ ਜੀ, ਆ ਬੱਚਾ ਫੇਰ ਤਾਂ ਮੈਂ ਖਲੋਣੀ ਜੀ ਖਲੋ ਜਾਂਦਾ ਚੰਗੀ ਤਰ੍ਹਾਂ, ਮੈਂ ਭਰਾਵਾਂ ਨੂੰ ਚੰਗੀ ਤਰ੍ਹਾਂ ਖਲੋਣੀ ਜੀ ਦਿਖਾ ਹੀ ਦੇਵਾਂ। ਇਹ ਬਿਲਕੁਲ ਲਾਲ ਅੱਖਾਂ ਦੇ ਵਿੱਚ ਜੇ। ਤੇ ਜਿਸ ਵੀਰ ਨੂੰ ਚਾਹੀਦਾ ਹੋਵੇ ਤੇ WhatsApp ਦਾ ਆਪਾਂ ਜਿਹੜਾ ਨੰਬਰ ਦੱਸ ਦਿੱਤਾ ਵਾ, ਤੇ WhatsApp ਤੇ ਆਪਣੇ ਨਾਲ ਕੰਟੈਕਟ ਕਰਿਆ ਕਰੋ ਜੀ। ਤੇ ਆ ਲਓ ਜੀ, ਆ ਬੱਚਾ ਫੇਰ ਵੇਖ ਲਓ ਕਰੀ। ਉਮੀਦ ਹੈ ਜੀ ਅੱਜ ਦੀ ਜਿਹੜੀ ਵੀਡੀਓ ਆ ਭਰਾਵਾਂ ਨੂੰ ਚੰਗੀ ਲੱਗੀ ਹੋਊਗੀ। ਮਿਲਦੇ ਹਾਂ ਤਾਂ ਨੈਕਸਟ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਸਤਿ ਸ਼੍ਰੀ ਅਕਾਲ ਜੀ।